ਗਲੋਬਲ ਡਿਸਕਸ਼ਨ ਦਰਸ਼ਕਾਂ ਦਾ ਸਵਾਗਤ ਹੈ। ਸਤਿ ਸ਼੍ਰੀ ਅਕਾਲ। ਪੰਜਾਬ 'ਚ ਪਾਰਲੀਮੈਂਟ ਚੋਣਾਂ ਕਾਰਨ ਜਿਸ ਕਦਰ ਘਮਸਾਨ ਮੱਚਿਆ ਹੋਇਆ ਹੈ, ਉਹਨਾਂ ਮੁੱਦਿਆਂ ਨੂੰ ਆਪਾਂ ਚਰਚਾ ਦਾ ਵਿਸ਼ਾ ਅੱਜ ਬਣਾ ਰਹੇ ਹਾਂ। ਵੱਡਾ ਮਾਮਲਾ Shiromani Akali Dal, ਜਿਹੜਾ ਲਗਾਤਾਰ ਲੰਬਾ ਸਮਾਂ ਸੱਤਾ 'ਚ ਰਿਹਾ, ਕਦੇ ਭਾਜਪਾ ਦੇ ਨਾਲ ਤੇ ਕਦੇ ਭਾਜਪਾ ਤੋਂ ਵੱਖ। ਜੇ ਆਪਾਂ ਅਕਾਲੀ ਦਲ ਦੀ ਗੱਲ ਕਰੀਏ ਤਾਂ ਪਾਰਲੀਮੈਂਟ ਦੇ ਚੋਣਾਂ ਦੇ ਹੁਣ ਦੌਰ 'ਚ ਆ ਕੇ ਕਿਸ ਕਦਰ ਅਕਾਲੀ ਦਲ ਕਦੇ ਤਾਂਹ ਜਾ ਰਿਹਾ, ਕਦੇ ਠਾਂਹ ਜਾ ਰਿਹਾ, ਕਦੇ ਉਸ ਦਾ ਆਗੂ ਕੋਈ ਛੱਡ ਕੇ ਜਾ ਰਿਹਾ ਤੇ ਕਦੇ ਕੋਈ ਅਕਾਲੀ ਦਲ 'ਚ ਸ਼ਾਮਲ ਹੋ ਰਿਹਾ ਹੈ। ਬੇਸ਼ੱਕ ਇਹ ਕਿਹਾ ਜਾਂਦਾ ਕਿ ਅਕਸਰ ਇਹਨਾਂ ਦਿਨਾਂ 'ਚ ਅਕਾਲੀ ਦਲ ਹਾਸ਼ੀਏ ਤੇ ਹੈ, ਪਰ ਇਹ ਮੰਨਣੀ ਪਏਗੀ ਗੱਲ ਕਿ ਇਹਦੇ ਬਾਵਜੂਦ ਅਕਾਲੀ ਦਲ ਵੱਡੀ ਚਰਚਾ 'ਚ ਬਣਿਆ ਹੋਇਆ ਹੈ। ਹੁਣ ਜਿਸ ਚਰਚਾ ਦੀ ਆਪਾਂ ਗੱਲ ਕਰ ਰਹੇ ਹਾਂ, ਉਹ ਹੈ ਅਕਾਲੀ ਦਲ ਦੇ ਆਗੂ ਸਿਕੰਦਰ ਸਿੰਘ ਮਲੂਕਾ। ਟਕਸਾਲੀ ਅਕਾਲੀ ਆਗੂ ਹੈ, ਪੂਰਾ ਪੰਜਾਬ ਜਾਣਦਾ ਹੈ, ਸ਼ਾਇਦ ਦੁਨੀਆ ਭਰ 'ਚ ਬੈਠੇ ਜਿਹੜੇ ਪੰਜਾਬੀ ਹੈ, ਸਿੱਖ ਭਾਈਚਾਰਾ, ਉਹਨਾਂ 'ਚ ਕਾਫੀ ਵੱਡੀ ਗਿਣਤੀ ਸਿਕੰਦਰ ਸਿੰਘ ਮਲੂਕਾ ਦਾ ਨਾਂ ਜਾਣਦੇ ਹੋਣਗੇ। ਕੈਬਨਿਟ ਮੰਤਰੀ ਰਹੇ ਹੈ, ਵਿਧਾਇਕ ਰਹੇ ਹੈ, ਮਾਲਵੇ ਦੇ ਕੱਦਾਵਰ ਆਗੂ ਹੈ, ਜਾਣਿਆ ਪਹਿਚਾਣਿਆ ਚਿਹਰਾ ਹੈ। ਵੱਡੀ ਗੱਲ ਇਹ ਹੈ ਕਿ ਜਿਹੜਾ ਬਾਦਲ ਪਰਿਵਾਰ ਹੈ, ਬਾਦਲ ਪਰਿਵਾਰ ਦੇ ਬਹੁਤ ਨਜ਼ਦੀਕੀ ਸਾਥੀ ਰਹੇ ਹੈ। ਪ੍ਰਕਾਸ਼ ਸਿੰਘ ਬਾਦਲ ਦੇ ਸਮੇਂ 'ਚ ਜਦੋਂ ਬਲਵਿੰਦਰ ਸਿੰਘ ਭੂੰਦੜ ਉਹਨਾਂ ਦੇ ਨਾਲ ਜਿਹੜਾ ਕੰਧੇ ਨਾਲ ਕੰਧਾ ਲਾ ਕੇ ਕੰਮ ਕਰਦੇ ਰਹੇ ਹੈ, ਤਾਂ ਸਿਕੰਦਰ ਸਿੰਘ ਮਲੂਕਾ ਵੀ ਉਸ ਟੀਮ ਦਾ ਇੱਕ ਹਿੱਸਾ ਸੀ। ਉਸੇ ਸਿਕੰਦਰ ਸਿੰਘ ਮਲੂਕਾ ਦੀ ਗੱਲ ਆਪਾਂ ਇਸ ਕਰਕੇ ਕਹਿ ਰਹੇ ਹਾਂ ਕਿਉਂਕਿ ਲਗਾਤਾਰ ਇਹ ਮੁੱਦਾ ਚਰਚਾ 'ਚ ਹੈ ਕਿ ਸਿਕੰਦਰ ਸਿੰਘ ਮਲੂਕਾ ਹੁਣ ਭਾਜਪਾ 'ਚ ਜਾਣ ਹੀ ਵਾਲੇ ਹੈ। ਜਦੋਂ ਇਸ ਮੁੱਦੇ ਤੇ ਆਪਾਂ ਗੱਲ ਕਰ ਰਹੇ ਹਾਂ, ਇਸ ਕਰਕੇ ਗੱਲ ਕਰਨੀ ਬਣਦੀ ਹੈ। ਜੇ ਆਪਾਂ ਬਠਿੰਡਾ ਪਾਰਲੀਮੈਂਟ ਹਲਕੇ ਦੀ ਗੱਲ ਕਰੀਏ, ਸਿਕੰਦਰ ਸਿੰਘ ਮਲੂਕਾ ਜਿੱਥੋਂ ਨਾਲ ਸੰਬੰਧ ਰੱਖਦੇ ਆ, ਮਾਲਵਾ ਦੀ ਗੱਲ ਕਰੀਏ, ਤਾਂ ਕਿਹਾ ਇਹ ਜਾ ਰਿਹਾ ਹੈ ਕਿ ਅਕਾਲੀ ਆਗੂ ਸਿਕੰਦਰ ਸਿੰਘ ਮਲੂਕਾ ਆਪਣੇ ਵੱਖ-ਵੱਖ ਹਮਾਇਤੀਆਂ ਨਾਲ, ਪ੍ਰਸ਼ੰਸਕਾਂ ਨਾਲ ਟੈਲੀਫੋਨਾਂ ਰਾਹੀਂ, ਮੁਲਾਕਾਤਾਂ ਰਾਹੀਂ ਗੱਲਬਾਤ ਕਰਕੇ ਇਹ ਟੋਹ ਲਾਉਣ ਦੀ ਕੋਸ਼ਿਸ਼ ਕਰ ਰਹੇ ਹੈ ਕਿ ਜੇ ਭਾਜਪਾ ਜਾਣਗੇ ਤਾਂ ਕਿਹੋ ਜਿਹਾ ਵਰਤਾਰਾ ਰਹੇਗਾ। ਦੇਖੋ, ਜਦੋਂ ਆਪਾਂ ਗੱਲ ਲੋਕਾਂ 'ਚ ਲੈ ਕੇ ਜਾਂਦੇ ਹਾਂ ਜਾਂ ਪੁੱਛਗਿੱਛ ਕਰਦੇ ਹਾਂ, ਪ੍ਰਸ਼ੰਸਕ ਕਿੰਨੇ ਵੀ ਚਾਹੇ ਉਹਨਾਂ ਦੇ ਭਗਤ ਹੋਣ ਜਾਂ ਪ੍ਰਸ਼ੰਸਕ ਕਿੰਨੇ ਵੀ ਉਹਨਾਂ ਦੇ ਚਾਹਵਾਨ ਹੋਣ, ਉਹਨਾਂ ਦਾ ਭਲਾ ਲੋਚਦੇ ਹੋਣ, ਪਰ ਜਦੋਂ ਆਪਾਂ ਉਹਨਾਂ ਨਾਲ ਗੱਲ ਸਾਂਝੀ ਕਰਾਂਗੇ ਤਾਂ ਗੱਲ ਦਾ ਖਿਲਾਰਾ ਤਾਂ ਪਏਗਾ ਹੀ ਪਏਗਾ। ਇਹੀ ਵਜ੍ਹਾ ਹੈਗੀ ਹੈ ਕਿ ਗੈਰ ਰਸਮੀ ਤੌਰ ਤੇ ਰਾਜਸੀ ਧਿਰਾਂ 'ਚ, ਮੀਡੀਆ ਅੰਦਰ ਇਸ ਗੱਲ ਦੀ ਚਰਚਾ ਹੈ ਕਿ ਸਿਕੰਦਰ ਸਿੰਘ ਮਲੂਕਾ ਜਿਹੜੇ ਹੈਗੇ ਆ, ਉਹ ਇਸ ਗੱਲ ਦਾ ਪਤਾ ਲਾ ਰਿਹਾ, ਟੋਹ ਲਾ ਰਿਹਾ ਕਿ ਭਾਜਪਾ ਜਾਣ ਦਾ ਕਿੰਨਾ ਕੁ ਉਹਨਾਂ ਨੂੰ ਜਿਹੜਾ ਹੈਗਾ ਹੁਲਾਰਾ ਮਿਲ ਸਕਦਾ ਜਾਂ ਕੋਈ ਕਸਾਰਾ ਤਾਂ ਨਹੀਂ ਹੋਏਗਾ। ਸੋ ਇਸ ਕਰਕੇ ਸਥਿਤੀ ਦੇ ਵਿੱਚ ਜੇ ਸਿਕੰਦਰ ਸਿੰਘ ਮਲੂਕਾ ਇਹ ਫੈਸਲਾ ਲੈਣ ਜਾ ਰਹੇ ਹੈ ਤਾਂ ਇਹ ਕਿਹਾ ਜਾ ਸਕਦਾ ਕਿ ਆਉਣ ਵਾਲੇ ਦਿਨਾਂ, 2 ਦਿਨਾਂ, 4 ਦਿਨਾਂ ਜੇ ਐਡਾ ਵੱਡਾ ਫੈਸਲਾ ਸਿਕੰਦਰ ਸਿੰਘ ਮਲੂਕਾ ਲੈਂਦੇ ਹੈ ਤਾਂ ਸੁਭਾਵਿਕ ਹੈ ਕਿ ਅਕਾਲੀ ਦਲ ਨੂੰ ਇੱਕ ਬਹੁਤ ਵੱਡਾ ਝਟਕਾ ਹੋਰ ਲੱਗਣ ਜਾ ਰਿਹਾ ਹੈ।
ਇਹਦੀ ਇੱਕ ਵਜ੍ਹਾ ਜਿਹੜਾ ਪਿਛੋਕੜ ਹੈ, ਜਿਹਦੇ ਕਰਕੇ ਆਪਾਂ ਗੱਲ ਕਰ ਰਹੇ ਹਾਂ। ਪਿਛੋਕੜ ਇਸ ਕਰਕੇ ਵੀ ਆਪਾਂ ਗਿਣਦੇ ਹਾਂ ਕਿਉਂਕਿ ਸਿਕੰਦਰ ਸਿੰਘ ਮਲੂਕਾ ਦਾ ਪਰਿਵਾਰ, ਉਹਨਾਂ ਦਾ ਬੇਟਾ ਗੁਰਪ੍ਰੀਤ ਸਿੰਘ ਮਲੂਕਾ, ਉਹਨਾਂ ਦੀ ਨੂੰਹ ਬੀਬਾ ਪਰਮਪਾਲ ਕੌਰ ਸਿੱਧੂ, ਉਹ ਪਹਿਲਾਂ ਹੀ ਭਾਜਪਾ ਜਾ ਚੁੱਕੇ ਹੈ। ਸੋ ਇਸ ਕਰਕੇ ਸਵਾਲ ਤਾਂ ਉਦੋਂ ਦੇ ਉੱਠ ਰਹੇ ਹੈ ਜਦੋਂ ਉਹਨਾਂ ਦੇ ਪਰਿਵਾਰ ਦੇ ਮੈਂਬਰ ਭਾਜਪਾ 'ਚ ਗਏ ਹੈ। ਪਰ ਹੁਣ ਕਿਉਂਕਿ ਸਿਕੰਦਰ ਸਿੰਘ ਮਲੂਕਾ ਦੀ ਗੱਲ ਕੀਤੀ ਜਾ ਰਹੀ ਹੈ, ਇਸ ਕਰਕੇ ਚਰਚਾ ਹੋਰ ਵੀ ਵਧੇਰੇ ਬਣੀ ਵੀ ਹੈ। ਇਹ ਵੀ ਸਹੀ ਹੈ ਕਿ ਸਿਕੰਦਰ ਸਿੰਘ ਮਲੂਕਾ ਬੜੇ ਅਨੁਭਵੀ, ਤਜਰਬਾਕਾਰ ਰਾਜਸੀ ਆਗੂ ਹੈ। ਜੇ ਐਡਾ ਵੱਡਾ ਫੈਸਲਾ ਲੈ ਰਹੇ ਆ ਜਾਂ ਲੈਣਗੇ ਆਉਣ ਵਾਲੇ ਦਿਨਾਂ 'ਚ, ਤਾਂ ਉਹ ਸੋਚ ਸਮਝ ਕੇ ਹੀ ਇਸ ਮਾਮਲੇ 'ਚ ਫੈਸਲਾ ਲੈਣਗੇ। ਪਰ ਇਹ ਜ਼ਰੂਰ ਹੈ ਕਿ ਭਾਜਪਾ ਨਾਲ ਵੀ ਉੱਚ ਪੱਧਰੀ ਮੀਟਿੰਗ ਤੋਂ ਬਾਅਦ ਕੋਈ ਨਾ ਕੋਈ ਜਿਹੜੀ ਵੱਡੀ ਜ਼ਿੰਮੇਵਾਰੀ ਲੈਣ ਤੋਂ ਬਾਅਦ ਉਹ ਫੈਸਲਾ ਲੈ ਸਕਦਾ ਕਿ ਆਖਿਰ ਕਿਉਂ ਸਿਕੰਦਰ ਸਿੰਘ ਮਲੂਕਾ ਭਾਜਪਾ ਜਾਣਗੇ। ਜਦੋਂ ਇਹੋ ਜਿਹੀਆਂ ਸਥਿਤੀਆਂ ਪੈਦਾ ਹੁੰਦੀਆਂ ਤਾਂ ਘੱਟੋ ਘੱਟ ਆਪਾਂ ਇਹ ਕਹਿ ਸਕਦੇ ਹਾਂ ਕਿ ਮਾਲਵਾ ਦੇ ਅੰਦਰ ਅਕਾਲੀ ਦਲ ਨੂੰ ਨਵੀਂ ਲੀਡਰਸ਼ਿਪ ਦੀ ਤਲਾਸ਼, ਨਵੇਂ ਚਿਹਰਿਆਂ ਦੀ ਤਲਾਸ਼ ਕਰਨੀ ਹੋਏਗੀ। ਕਿਉਂਕਿ ਜੇ ਪਿਛਲੇ ਚਿਹਰੇ ਆਪਾਂ ਗੱਲ ਕਰੀਏ, ਅਕਾਲੀ ਦਲ ਦੇ ਬਲਵਿੰਦਰ ਭੂੰਦੜ ਦੀ ਆਪਾਂ ਗੱਲ ਕਰਦੇ ਹਾਂ, ਲੰਬਾ ਸਮਾਂ ਅਕਾਲੀ ਆਗੂ ਰਹੇ ਹੈ, ਰਾਜ ਸਭਾ ਦੇ ਮੈਂਬਰ ਰਹੇ ਹੈ, ਵਿਧਾਇਕ ਰਹੇ ਹੈ, ਬਾਦਲ ਪਰਿਵਾਰ ਦੇ ਨਜ਼ਦੀਕੀ ਸਾਥੀ ਰਹੇ ਹੈ। ਸਿਕੰਦਰ ਸਿੰਘ ਮਲੂਕਾ ਉਹ ਵੀ ਨਜ਼ਦੀਕੀ ਸਾਥੀਆਂ ਚੋਂ ਇੱਕ ਹੈ। ਜੇ ਹੁਣ ਦੂਜੇ ਆਗੂਆਂ ਦੀ ਆਪਾਂ ਗੱਲ ਕਰਦੇ ਹਾਂ ਤਾਂ ਇਹ ਭਾਲ ਕਰਨੀ ਪਏਗੀ ਮਾਨਸਾ, ਬਠਿੰਡਾ, ਜਿਹੜਾ ਉਸ ਇਲਾਕੇ ਨਾਲ ਲੱਗਦਾ ਜਿਹੜਾ ਹੋਰ ਵਿਧਾਨ ਸਭਾ ਦੇ ਹਲਕੇ ਹੈ। ਇਹ ਤਾਂ ਸਹੀ ਹੈ ਕਿ ਉਹਨਾਂ ਸਾਰੇ ਹਲਕਿਆਂ ਚੋਂ ਕੋਈ ਨਾ ਕੋਈ ਵਿਧਾਨ ਸਭਾ ਦੀ ਚੋਣ ਅਕਾਲੀ ਦਲ ਵੱਲੋਂ ਲੜੀ ਜਾਂਦੀ ਹੈ, ਕਿਸੇ ਆਗੂ ਵੱਲੋਂ ਲੜੀ ਜਾਂਦੀ ਹੈ, ਪਰ ਸਿਕੰਦਰ ਸਿੰਘ ਮਲੂਕਾ ਦੀ ਗੈਰ ਹਾਜ਼ਰੀ ਦੇ ਨਾਲ ਇੱਕ ਵੱਡਾ ਖਲਾਅ ਪੈਦਾ ਹੁੰਦਾ ਨਜ਼ਰ ਆਏਗਾ ਅਕਾਲੀ ਦਲ ਦੇ ਅੰਦਰ। ਖਾਸ ਤੌਰ ਤੇ ਆਪਾਂ ਉਸ ਦੌਰ ਦੇ ਉਸ ਵੇਲੇ ਦੀ ਗੱਲ ਕਰ ਰਹੇ ਹਾਂ ਜਿਸ ਵੇਲੇ ਪ੍ਰਕਾਸ਼ ਸਿੰਘ ਬਾਦਲ ਜਿਹੜਾ ਹੈਗਾ ਪੋਲੀਟੀਕਲ ਸੀਨ ਤੋਂ, ਦੁਨੀਆ ਤੋਂ ਅਲੋਪ ਹੋ ਚੁੱਕੇ ਹੈ ਔਰ ਸੁਖਬੀਰ ਬਾਦਲ ਜਿਹੜਾ ਇਸ ਵੇਲੇ ਅਗਵਾਈ ਕਰ ਰਿਹਾ। ਸੁਖਬੀਰ ਬਾਦਲ ਪਿਛਲੇ ਦਿਨਾਂ 'ਚ ਜਦੋਂ ਉਹਨਾਂ ਦੀ ਲੀਡਰਸ਼ਿਪ ਤੇ ਸਵਾਲ ਉੱਠਦੇ ਸੀ, ਇਹ ਤਾਂ ਠੀਕ ਹੈ ਕਿ ਸਿਕੰਦਰ ਸਿੰਘ ਮਲੂਕਾ ਨੇ ਕਦੇ ਖੁੱਲ੍ਹ ਕੇ ਉਹਨਾਂ ਦੀ ਲੀਡਰਸ਼ਿਪ ਬਾਰੇ ਸਵਾਲ ਨਹੀਂ ਉਠਾਏ, ਪਰ ਇਹਦੇ ਨਾਲ ਨਾਲ ਚਰਚਾ ਜ਼ਰੂਰ ਇਸ ਗੱਲ ਤੇ ਬਣੀ ਰਹੀ ਹੈ ਕਿ ਜੇ ਸਿਕੰਦਰ ਸਿੰਘ ਮਲੂਕਾ ਇਸ ਮੁੱਦੇ ਤੇ ਕੋਈ ਸਵਾਲ ਉਠਾਉਣਗੇ ਤਾਂ ਉਸ ਨੂੰ ਗੰਭੀਰਤਾ ਨਾਲ ਲਿਆ ਜਾਏਗਾ। ਇਸ ਕਰਕੇ ਵੀ ਕਿ ਸਿਕੰਦਰ ਸਿੰਘ ਮਲੂਕਾ ਨੇ, ਜੇ ਆਪਾਂ ਗੱਲ ਕਰੀਏ, ਬਹੁਤ ਸਾਰੀਆਂ ਲੜਾਈਆਂ ਬਾਦਲ ਪਰਿਵਾਰ ਦੇ ਲਈ ਮਾਲਵਾ ਦੇ ਵਿੱਚ ਲੜੀਆਂ, ਉਸ ਹਲਕੇ ਦੇ ਵਿੱਚ ਲੜੀਆਂ। ਇਸ ਕਰਕੇ ਸਿਕੰਦਰ ਸਿੰਘ ਮਲੂਕਾ ਦਾ ਕੋਈ ਵੀ ਫੈਸਲਾ ਜਿਹੜਾ ਹੈਗਾ ਅਕਾਲੀ ਦਲ ਨੂੰ ਪ੍ਰਭਾਵਿਤ ਤਾਂ ਕਰੇਗਾ ਹੀ ਕਰੇਗਾ, ਪਰ ਨਾਲ ਹੀ ਜੇ ਆਪਾਂ ਦੇਖੀਏ ਤਾਂ ਪੰਜਾਬ ਦੀ ਰਾਜਨੀਤੀ ਨੂੰ ਵੀ ਸਿੱਧੇ ਤੌਰ ਤੇ ਪ੍ਰਭਾਵਿਤ ਕਰੇਗਾ। ਇਹ ਗੱਲ ਆਪਾਂ ਜ਼ਰੂਰ ਕਰਨੀ ਚਾਹਾਂਗੇ, ਉਹ ਹੈ ਭਾਰਤੀ ਜਨਤਾ ਪਾਰਟੀ ਬਾਰੇ। ਭਾਰਤੀ ਜਨਤਾ ਪਾਰਟੀ 'ਚ ਜਿਸ ਤਰ੍ਹਾਂ ਅਕਾਲੀ ਦਲ ਦੇ ਆਗੂਆਂ ਨੂੰ ਸ਼ਾਮਲ ਕੀਤਾ ਜਾ ਰਿਹਾ ਹੈ, ਜਿਸ ਤਰ੍ਹਾਂ ਆਪਾਂ ਗੱਲ ਕੀਤੀ ਹੈ ਸਿਕੰਦਰ ਸਿੰਘ ਮਲੂਕਾ ਤੇ ਉਹਨਾਂ ਦਾ ਪਰਿਵਾਰ ਜਿਹੜਾ ਹੈਗਾ ਇਸ ਵੇਲੇ ਭਾਜਪਾ 'ਚ, ਪਰਿਵਾਰ ਤਾਂ ਜਾ ਹੀ ਚੁੱਕਾ ਹੈ, ਮਲੂਕਾ ਦੀ ਆਪਾਂ ਗੱਲ ਕਰ ਰਹੇ ਹਾਂ, ਉਹ ਤਿਆਰੀ ਕਰ ਰਿਹਾ ਹੈ। ਇਹ ਵੀ ਵੱਡਾ ਸਵਾਲ ਹੈ ਕਿ ਕੀ ਅਕਾਲੀ ਚਿਹਰੇ ਆਉਣ ਦੇ ਨਾਲ ਭਾਜਪਾ 'ਚ ਜਾਨ ਪਏਗੀ? ਪਾਰਲੀਮੈਂਟ ਚੋਣਾਂ ਤਾਂ ਸਾਰਿਆਂ ਦੇ ਸਾਹਮਣੇ ਆ, ਇਹਦੇ ਨਤੀਜੇ ਤਾਂ 1 ਜੂਨ ਨੂੰ ਵੋਟਾਂ ਪੈਣੀਆਂ, 4 ਜੂਨ ਨੂੰ ਨਤੀਜੇ ਵੀ ਆ ਜਾਣੇ ਆ। ਸੋ ਇਹ ਫੈਸਲਾ ਪਤਾ ਲੱਗ ਹੀ ਜਾਏਗਾ ਕਿ ਕਿੰਨਾ ਕੁ ਇਹਨਾਂ ਦਾ ਲਾਹਾ ਜਾਂ ਕਿੰਨਾ ਕੁ ਫਾਇਦਾ ਅਕਾਲੀ ਆਗੂਆਂ ਦੇ ਜਾਣ ਨਾਲ ਹੁੰਦਾ। ਪਰ ਇੱਕ ਗੱਲ ਜ਼ਰੂਰ ਹੈ ਕਿ ਭਾਜਪਾ ਦੇ ਸਾਹਮਣੇ ਇਸ ਵੇਲੇ ਕੇਵਲ ਪਾਰਲੀਮੈਂਟ ਦੀਆਂ ਚੋਣਾਂ ਨਹੀਂ। ਕਈ ਵਾਰ ਅਸੀਂ ਅਕਸਰ ਇਹ ਆਖਦੇ ਹਾਂ ਜਦੋਂ ਗੱਲ ਕਰਦੇ ਹਾਂ ਕਿ ਭਾਜਪਾ 'ਚ ਫਲਾਂ ਅਕਾਲੀ ਚਲਾ ਗਿਆ, ਫਲਾਂ ਅਕਾਲੀ ਜਾ ਸਕਦਾ ਜਾਂ ਹੋਰ ਆਗੂ ਜਾ ਸਕਦੇ ਆ। ਕੇਵਲ ਪਾਰਲੀਮੈਂਟ ਦੀ ਗੱਲ ਨਹੀਂ, ਪਾਰਲੀਮੈਂਟ ਦੇ ਚੋਣ ਤੇ ਆਪਾਂ ਜ਼ਰੂਰ ਕਹਿੰਦੇ ਹਾਂ ਕਿ ਹੁਣ ਮੁੱਦਾ ਹੈਗਾ ਪਾਰਲੀਮੈਂਟ ਦਾ, ਇਸ ਕਰਕੇ ਸਵਾਲ ਉਠਾਏ ਜਾ ਰਹੇ ਆ। ਪਰ ਇਸ ਮੁੱਦੇ ਦੇ ਨਾਲ ਨਾਲ ਭਾਜਪਾ ਦੇ ਸਾਹਮਣੇ ਮੈਂ ਕਹਾਂਗਾ ਕਿ ਸਭ ਤੋਂ ਵੱਡੀ ਗੱਲ ਹੈ ਪੰਜਾਬ ਵਿਧਾਨ ਸਭਾ ਦੀ 27 ਚ ਆ ਰਹੀ ਚੋਣ। ਇਹ ਗੱਲ ਆਪਾਂ ਸੁਭਾਵਿਕ ਕਹਿ ਸਕਦੇ ਹਾਂ, ਇਸ ਕਰਕੇ ਵੀ ਬਣਦੀ ਹੈ। ਦੇਖੋ, ਪਾਰਲੀਮੈਂਟ ਚੋਣਾਂ 'ਚ ਭਾਜਪਾ ਵੱਡਾ ਦਾਅਵਾ ਕਰ ਰਹੀ ਹੈ ਕਿ 400 ਦਾ ਅੰਕੜਾ ਪਾਰ ਕਰਾਂਗੇ। ਹੁਣ ਜਿਹੜੀਆਂ ਮੌਜੂਦਾ ਪ੍ਰਸਥਿਤੀਆਂ ਬਣੀਆਂ, ਉਹਨਾਂ ਪ੍ਰਸਥਿਤੀਆਂ 'ਚ ਲੱਗਦਾ ਨਹੀਂ ਕਿ ਭਾਜਪਾ ਜਿਹੜੀ 400 ਦਾ ਅੰਕੜਾ ਪਾਰ ਕਰੇਗੀ। ਜੋ ਐਨਾਲਿਸਿਸ ਆ ਰਿਹਾ ਹੈ, ਜੋ ਵੋਟਾਂ ਦੀ ਪਰਸੈਂਟੇਜ ਦੀ ਗਿਣਤੀ ਕਰ ਲਈਏ, ਜੋ ਹੁੰਗਾਰੇ ਦੀ ਗੱਲ ਕਰ ਲਈਏ ਜਾਂ ਪ੍ਰਧਾਨ ਮੰਤਰੀ ਦੀਆਂ ਰੈਲੀਆਂ ਨੂੰ ਜਿਹੜਾ ਮਿਲ ਰਿਹਾ ਹੁੰਗਾਰਾ, ਉਸ ਤੋਂ ਜੇ ਅੰਦਾਜ਼ਾ ਲਗਾਈਏ ਕਿ 400 ਦਾ ਅੰਕੜਾ ਪਾਰ ਕਰ ਪਾਏਗੀ। ਉਹ ਪਾਰ ਹੋਵੇ ਜਾਂ ਨਾ ਹੋਵੇ, ਪਰ ਇਹ ਦੇਸ਼ ਦੇ ਲੋਕਾਂ 'ਚ ਵੱਡੀ ਹੱਦ ਤੱਕ ਇਹ ਗੱਲ ਤੈਅ ਹੋ ਚੁੱਕੀ ਹੈ, ਪ੍ਰਵਾਨ ਹੋ ਚੁੱਕੀ ਹੈ ਕਿ ਜੇ ਅਗਲੀ ਸਰਕਾਰ ਆਏਗੀ ਤਾਂ ਭਾਜਪਾ ਦੀ ਆਏਗੀ। ਸੋ ਪੰਜਾਬ ਦੇ ਵਿੱਚ ਪਾਰਲੀਮੈਂਟ ਚੋਣਾਂ ਦੇ ਚੱਲਦਿਆਂ ਭਾਜਪਾ ਨੂੰ 2 ਸੀਟਾਂ ਵੱਧ ਆਉਣ, ਘੱਟ ਆਉਣ, ਆਉਂਦੀਆਂ ਜਾਂ ਨਹੀਂ ਆਉਂਦੀਆਂ, ਇਹ ਵੀ ਆਪਣੇ ਆਪ 'ਚ ਇੱਕ ਵੱਖਰਾ ਸਵਾਲ ਹੈ। ਇਹਦੇ ਨਾਲ ਵੀ ਸ਼ਾਇਦ ਭਾਜਪਾ ਨੂੰ ਇੰਨਾ ਬਹੁਤਾ ਫਰਕ ਨਹੀਂ ਪਏਗਾ। ਹਾਂ, ਜੇ ਫਰਕ ਪਏਗਾ ਤਾਂ ਫਰਕ ਇਸ ਗੱਲ ਨਾਲ ਪਏਗਾ ਕਿ ਵਿਧਾਨ ਸਭਾ ਦੀਆਂ ਚੋਣਾਂ 'ਚ ਕਿੰਨੀਆਂ ਸੀਟਾਂ ਜਿਹੜੀਆਂ ਹੈਗੀਆਂ ਭਾਜਪਾ ਲੈ ਕੇ ਜਾਂਦੀ ਹੈ। ਜੇ ਪਾਰਲੀਮੈਂਟ ਚੋਣਾਂ ਦੇ ਨਤੀਜੇ ਕਿਧਰੇ ਇਹ ਸਾਬਤ ਕਰ ਦਿੰਦੇ ਹੈ, ਗਿਣਤੀਆਂ ਮਿਣਤੀਆਂ, ਕਿ ਇੰਨੀਆਂ ਕੁ ਸੀਟਾਂ ਜਿਹੜੀਆਂ ਹੈਗੀਆਂ ਭਾਜਪਾ ਨੂੰ ਆ ਸਕਦੀਆਂ ਜਾਂ ਇੰਨੀਆਂ ਕੁ ਸੀਟਾਂ 'ਚ ਭਾਜਪਾ ਵਿਧਾਨ ਸਭਾ 'ਚ ਲੀਡ ਕਰਦੀ ਹੈ, ਅਗਵਾਈ ਕਰਦੀ ਹੈ, ਤਾਂ ਉਸ ਦੇ ਚਲਦਿਆਂ ਜਿਹੜਾ ਹੈਗਾ ਇੱਕ ਵੱਡਾ ਨਤੀਜਾ ਭਾਜਪਾ ਨੂੰ ਕੱਢਣ ਦਾ ਮੌਕਾ ਮਿਲੇਗਾ ਕਿ ਆ ਰਹੀ ਵਿਧਾਨ ਸਭਾ ਚੋਣਾਂ 'ਚ ਭਾਜਪਾ ਖੁੱਲ੍ਹ ਕੇ ਮੈਦਾਨ 'ਚ ਨਿਤਰੇਗੀ। ਜਿਹੜੇ ਆਗੂਆਂ ਨੂੰ ਨਾਲ ਲਾ ਰਹੇ ਇਸ ਵੇਲੇ, ਚਾਹੇ ਉਹ ਕਾਂਗਰਸ 'ਚੋਂ ਆ ਰਹੇ ਆ, ਚਾਹੇ ਅਕਾਲੀ ਦਲ 'ਚੋਂ ਆ ਰਿਹਾ, ਜਾਂ aap 'ਚੋਂ ਆ ਰਿਹਾ, ਦੂਜੀਆਂ ਪਾਰਟੀਆਂ 'ਚੋਂ ਆ ਰਿਹਾ, ਉਹਨਾਂ ਲਈ ਵੀ ਸਭ ਤੋਂ ਵੱਡਾ ਨਿਸ਼ਾਨਾ ਤੇ ਟਾਰਗੇਟ ਇਹੀ ਹੈ ਕਿ ਕੱਲ੍ਹ ਨੂੰ ਦੇਖੋ ਜਦੋਂ ਵਿਧਾਨ ਸਭਾ ਦੀਆਂ ਚੋਣਾਂ ਆਉਂਦੀਆਂ, ਉਹਨਾਂ ਚੋਣਾਂ ਦੇ ਵਿੱਚ ਉਹਨਾਂ ਨੂੰ ਇੱਕ ਹੁੰਗਾਰਾ ਜਾਂ ਉਹਨਾਂ ਨੂੰ ਥਾਂ ਜਾਂ ਇੱਕ ਰੁਤਬਾ ਮਿਲੇਗਾ ਕਿ ਨਹੀਂ ਮਿਲੇਗਾ। ਸੋ ਜਿਹੜੇ ਭਾਜਪਾ ਜਾ ਰਹੇ ਆ, ਦੇਖੋ ਪੰਜਾਬੀਆਂ 'ਚ ਇਹ ਗੱਲ ਬੜੀ ਵੱਡੀ ਹੈ ਕਿ ਪੰਜਾਬੀ ਪਾਰਲੀਮੈਂਟ ਸਾਰਾ ਜਾਣਦੇ ਆ ਕਿ 13 ਸੀਟਾਂ, 13 ਸੀਟਾਂ 'ਚੋਂ ਕਿਸੇ ਪਾਰਟੀ ਨੂੰ ਇੱਕ ਅੱਧੀ ਵਜ਼ਾਰਤ ਮਿਲਦੀ ਹੈ, ਨਹੀਂ ਮਿਲਦੀ। ਸੋ ਬਹੁਤਾ ਹਿੱਸਾ ਪੰਜਾਬ ਦਾ ਪਾਰਲੀਮੈਂਟ 'ਚ ਹੁੰਦਾ ਨਹੀਂ ਹੈ।
ਪੰਜਾਬੀਆਂ ਦੀ ਬਹੁਤੀ ਨਜ਼ਰ ਰਹਿੰਦੀ ਹੈ ਵਿਧਾਨ ਸਭਾ ਦੀਆਂ ਚੋਣਾਂ ਤੇ। ਸੋ ਸਾਰੇ ਜਿਹੜੇ ਭਾਜਪਾ ਜਾ ਵੀ ਰਹੇ ਹੈ ਜਾਂ ਪੰਜਾਬ 'ਚ ਭਾਜਪਾ ਦਾ ਆਪਣਾ ਵੀ ਜੋ ਰੋਲ ਹੈ, ਭੂਮਿਕਾ ਹੈ, ਸਾਰਾ ਜ਼ੋਰ ਇਸ ਗੱਲ ਤੇ ਹੋਏਗਾ ਕਿ ਆਉਣ ਵਾਲੇ ਸਮੇਂ 'ਚ ਭਾਜਪਾ ਕੀ ਪੰਜਾਬ ਦੇ ਅੰਦਰ ਆਪਣੀ ਅਹਿਮ ਭੂਮਿਕਾ ਨਿਭਾ ਸਕੇਗੀ ਵਿਧਾਨ ਸਭਾ ਦੇ ਚੋਣਾਂ ਦੇ ਵਿੱਚ। ਭਾਜਪਾ ਦੀ ਇੱਕ ਦੇਖੋ ਤਾਕਤ ਤਾਂ ਹੈ ਹੀ ਹੈ, ਜੇ ਕਿਸੇ ਹੱਦ ਤੱਕ ਕੁਝ ਗਿਣਤੀ ਵਧਾ ਕੇ ਭਾਜਪਾ ਅੱਗੇ ਲੈ ਜਾਂਦੀ ਹੈ ਤਾਂ ਕੁਝ ਸੀਟਾਂ ਤਾਂ ਫਿਰ ਉਹਦੇ ਦਬਦਬੇ ਨਾਲ ਹੀ ਭਾਜਪਾ ਦੀ ਝੋਲੀ 'ਚ ਪੈ ਜਾਂਦੀਆਂ। ਸੋ ਵੱਡਾ ਮੁੱਦਾ, ਇਸ ਮੁੱਦੇ ਤੇ ਆਉਣ ਵਾਲੇ ਦਿਨਾਂ 'ਚ ਨਜ਼ਰਾਂ ਬਣੀਆਂ ਰਹਿਣਗੀਆਂ। ਇੱਕ ਹੋਰ ਮਾਮਲਾ ਆਪਾਂ ਜ਼ਰੂਰ ਅਕਾਲੀ ਦਲ ਦੀ ਆਪਾਂ ਗੱਲ ਕਰਦੇ ਹਾਂ, ਉਹ ਮੈਂ ਲੈਣਾ ਚਾਹਾਂਗਾ, ਉਹ ਹੈ ਵਿਰਸਾ ਸਿੰਘ ਵਲਟੋਹਾ। ਵਿਰਸਾ ਸਿੰਘ ਵਲਟੋਹਾ ਲੰਬੇ ਸਮੇਂ ਤੋਂ ਅਕਾਲੀ ਦਲ ਦੇ ਜਾਣੇ ਪਹਿਚਾਣੇ ਚਿਹਰੇ ਆਗੂ ਨੇ। ਮੈਂ ਪੰਜਾਬ ਵਿਧਾਨ ਸਭਾ, ਜਦੋਂ ਪੰਜਾਬ ਵਿਧਾਨ ਸਭਾ 'ਚੋਂ ਨੁਮਾਇੰਦਗੀ ਕਰਦੇ ਰਹੇ ਹੈ ਆਪਣੇ ਹਲਕੇ ਦੀ, ਮੈਂ ਉਹਨਾਂ ਨੂੰ ਸੁਣਦਾ ਵੀ ਰਿਹਾ। ਤੋ ਆਪਣੀ ਜਿਵੇਂ ਪੰਜਾਬੀ 'ਚ ਕਹਿੰਦੇ ਹਿੱਕ ਥਾਪੜ ਕੇ ਕਹਿੰਦੇ ਰਹੇ ਕਿ ਮੈਂ ਟਕਸਾਲੀ ਅਕਾਲੀ ਆਗੂ ਹਾਂ ਔਰ ਪੰਜਾਬ ਦੇ ਵਿੱਚ ਜਿਹੜੇ ਵੀ ਗਲਤ ਮੁੱਦੇ ਉੱਠਦੇ ਰਹੇ ਹੈ, ਉਹਨਾਂ ਮੁੱਦਿਆਂ ਦੇ ਖਿਲਾਫ ਕਿਸੇ ਨੇ ਉਸ ਨੂੰ ਖਾੜਕੂ ਕਿਹਾ ਹੋਵੇ, ਕਿਸੇ ਨੇ ਕੋਈ ਖਾਲਿਸਤਾਨੀ ਕਹਿਤਾ ਹੋਵੇ ਜਾਂ ਹੋਰ ਸ਼ਬਦ ਵਰਤਿਆ ਹੋਵੇ, ਵਲਟੋਹਾ ਦਾ ਇੱਕ ਸੁਭਾਅ ਹੈ, ਉਹ ਕਦੇ ਡਰੇ ਜਾਂ ਝਿਜਕੇ ਨਹੀਂ ਹੈ। ਵਿਧਾਨ ਸਭਾ ਦੇ ਅੰਦਰ ਵੀ ਸਾਫ਼ ਆਖਦੇ ਸੀ ਕਿ ਮੈਂ ਪੰਜਾਬ ਦੇ ਹਿੱਤਾਂ ਦੀ ਲੜਾਈ ਲੜਦਾ ਹਾਂ। ਸੋ ਵਿਰਸਾ ਸਿੰਘ ਵਲਟੋਹਾ ਹੁਣ ਖਡੂਰ ਸਾਹਿਬ ਉਹ ਹਲਕਾ ਹੈ ਜਿਹੜਾ ਕਹਿ ਸਕਦੇ ਹਾਂ ਕਿ ਟਕਸਾਲੀ ਸਿੱਖ ਹਲਕਾ ਵੀ ਹੈ, ਪੰਜਾਬੀ ਪੇਂਡੂ ਹਲਕਾ ਹੈ। ਉਸ ਹਲਕੇ ਦੀ ਆਪਣੀ ਇੱਕ ਰਵਾਇਤ ਰਹੀ ਹੈ। ਉਸ ਰਵਾਇਤ ਦੇ ਚੱਲਦਿਆਂ ਜੇ ਵਿਰਸਾ ਸਿੰਘ ਵਲਟੋਹਾ ਨੂੰ ਅਕਾਲੀ ਦਲ ਵੱਲੋਂ ਮੈਦਾਨ 'ਚ ਉਤਾਰਿਆ ਗਿਆ ਤਾਂ ਵੱਡੀ ਗੱਲ ਹੈ ਕਿ ਵਿਰਸਾ ਸਿੰਘ ਵਲਟੋਹਾ ਕੱਲ੍ਹ ਨੂੰ ਨਤੀਜੇ ਕੀ ਆਉਂਦੇ ਕੀ ਨਹੀਂ ਆਉਂਦੇ ਤਾਂ ਦੇਖੋ, ਜਿੱਦਾਂ ਮੈਂ ਕਹਿਣਾ ਹੁੰਦਾ ਕਿ ਅਕਸਰ ਜਦੋਂ ਵੋਟਾਂ ਪੈਣਗੀਆਂ 1 ਜੂਨ ਨੂੰ, 4 ਜੂਨ ਨੂੰ ਨਤੀਜੇ ਆਉਣਗੇ, ਉਹਨਾਂ ਨਤੀਜਿਆਂ ਤੋਂ ਸਾਬਤ ਹੋਏਗਾ ਕਿ ਕੌਣ ਜਿੱਤਦਾ, ਕੌਣ ਹਾਰਦਾ, ਕਿਸ ਨੂੰ ਵੱਡਾ ਹੁੰਗਾਰਾ ਮਿਲਦਾ। ਪਰ ਇੱਕ ਗੱਲ ਮੈਂ ਬੀਇੰਗ ਏ ਜਰਨਲਿਸਟ ਨਿਸ਼ਚਿਤ ਤੌਰ ਤੇ ਕਹਿ ਸਕਦਾ ਕਿ ਵਿਰਸਾ ਸਿੰਘ ਵਲਟੋਹਾ ਨੇ ਖਡੂਰ ਸਾਹਿਬ ਤੋਂ ਜਿਹੜੀ ਚੋਣ ਲੜਨ ਦੀ ਚੁਣੌਤੀ ਪ੍ਰਵਾਨ ਕਰੀ ਹੈ, ਉਹਦੇ ਨਾਲ ਅਕਾਲੀ ਦਲ ਦੇ ਅੰਦਰ ਉਹਨਾਂ ਦਾ ਕੱਦ ਜ਼ਰੂਰ ਵੱਡਾ ਹੋਇਆ। ਅਕਾਲੀ ਦਲ ਦੇ ਅੰਦਰ ਵਿਰਸਾ ਸਿੰਘ ਵਲਟੋਹਾ ਦਾ ਪਹਿਲਾਂ ਵੀ ਇੱਕ ਨਾਂ ਸੀ। ਉਹਨਾਂ ਨੇ ਪੰਜਾਬ ਅੰਦੋਲਨ ਦੇ ਚੱਲਦਿਆਂ, ਕਿਸਾਨੀ ਲਹਿਰ ਦੇ ਚੱਲਦਿਆਂ, ਇਸੇ ਤਰ੍ਹਾਂ ਅਕਾਲੀ ਜਿਹੜੇ ਮੋਰਚਿਆਂ ਦੇ ਚੱਲਦਿਆਂ ਲੰਬੇ ਸਮੇਂ 'ਚ ਜੇਲ੍ਹਾਂ ਵੀ ਕੱਟੀਆਂ, ਮਾਰ ਵੀ ਖਾਧੀ ਹੈ। ਇੱਕ ਉਹਨਾਂ ਦਾ ਨਾਂ ਹੈ ਆਪਣਾ ਲਹਿਰਾਂ ਦੇ ਨਾਲ ਜੁੜਿਆ ਵਾ। ਤੇ ਹੁਣ ਜਦੋਂ ਅਕਾਲੀ ਦਲ ਇੱਕ ਵੱਡੀ ਚੁਣੌਤੀ ਦਾ ਸਾਹਮਣਾ ਇਸ ਵੇਲੇ ਕਰ ਰਿਹਾ, ਸਾਰੇ ਅਕਸਰ ਮੀਡੀਆ ਦੇ ਅੰਦਰ ਅਸੀਂ ਕਹਿੰਦੇ ਹਾਂ ਕਿ ਅਕਾਲੀ ਦਲ ਹਾਸ਼ੀਏ ਤੇ ਹੈ ਜੀ, ਅਕਾਲੀ ਦਲ ਨੂੰ ਪਾਰਲੀਮੈਂਟ 2 ਸੀਟਾਂ ਮਿਲਣਗੀਆਂ, ਨਹੀਂ ਮਿਲਣਗੀਆਂ। ਖੈਰ ਆਪਾਂ ਇਹ ਕਹਿੰਦੇ ਹਾਂ ਕਿ ਫੈਸਲਾ ਤਾਂ ਚਲੋ ਅਸੀਂ ਆਪਣੇ ਪੰਜਾਬੀਆਂ ਤੇ ਛੱਡਦੇ ਹਾਂ, ਪਰ ਇਹ ਤੇ ਕਿਹਾ ਹੀ ਜਾ ਸਕਦਾ ਨਾ ਕਿ ਜਿਹੜੀ ਵਿਧਾਨ ਸਭਾ ਦੇ ਵਿੱਚ ਪਿਛਲੀ ਵਾਰੀ ਅਕਾਲੀ ਦਲ ਨੂੰ ਕੇਵਲ 3 ਸੀਟਾਂ ਮਿਲੀਆਂ ਹੋਣ ਤੇ ਉਹਦੀ ਪਾਰਲੀਮੈਂਟ ਦੀ ਚੋਣ ਲੜਨੀ ਕੋਈ ਏਡੀ ਸੌਖੀ ਗੱਲ ਨਹੀਂ।
ਬਹੁਤ ਵੱਡੀ ਚੁਣੌਤੀ ਹੈ। ਤੇ ਵਿਰਸਾ ਸਿੰਘ ਵਲਟੋਹਾ ਆਪਣੀ ਰਾਜਨੀਤੀ, ਆਪਣਾ ਪਿਛੋਕੜ, ਸਾਰਾ ਕੁਝ ਦਾਅ ਤੇ ਲਾ ਕੇ ਆਪਾਂ ਕਹਿ ਸਕਦੇ ਹਾਂ ਜੇ ਹੁਣ ਮੈਦਾਨ 'ਚ ਉਤਰ ਰਹੇ ਹੈ ਤਾਂ ਨੋਟਿਸ ਲੈਣਾ ਬਣਦਾ ਹੀ ਬਣਦਾ ਹੈ। ਨਤੀਜਾ ਕੀ ਆਏਗਾ ਬਾਅਦ ਦੀ ਗੱਲ ਹੈ, ਪਰ ਵਿਰਸਾ ਸਿੰਘ ਵਲਟੋਹਾ, ਕਿਉਂਕਿ ਉਸ ਹਲਕੇ ਦੀ ਗੱਲ ਕਰ ਰਹੇ ਹਾਂ ਜਿੱਥੇ ਭਾਈ ਅੰਮ੍ਰਿਤਪਾਲ ਸਿੰਘ ਮੈਦਾਨ 'ਚ ਉਤਰੇ ਹੋਏ ਹੈ, ਹੋਰ ਕੱਦਾਵਰ ਨਾਂ ਜਿਹੜਾ ਹੈਗਾ ਕੈਬਨਿਟ ਮੰਤਰੀ ਮੈਦਾਨ 'ਚ ਉਤਰੇ ਹੋਏ ਹੈ, ਉਹ ਸਥਿਤੀ ਦੇ ਵਿੱਚ ਵਿਰਸਾ ਸਿੰਘ ਵਲਟੋਹਾ ਦਾ ਮੈਦਾਨ ਦੇ 'ਚ ਆਉਣਾ, ਫੈਸਲਾ ਤਾਂ ਖਡੂਰ ਸਾਹਿਬ ਦੇ ਹਲਕੇ ਦੇ ਲੋਕਾਂ ਨੇ ਕਰਨਾ, ਪਰ ਮੈਂ ਨਿਸ਼ਚਿਤ ਤੌਰ ਤੇ ਕਹਿ ਸਕਦਾ ਕਿ ਅਕਾਲੀ ਦਲ ਦੇ ਅੰਦਰ ਵਿਰਸਾ ਸਿੰਘ ਵਲਟੋਹਾ ਨੇ ਇਹ ਚੁਣੌਤੀ ਕਬੂਲ ਕਰਕੇ ਆਪਣਾ ਇੱਕ ਨਾਂ ਜ਼ਰੂਰ ਬਣਾਇਆ। ਕੇਵਲ ਨਾਂ ਹੀ ਨਹੀਂ ਬਣਾਇਆ, ਸਗੋਂ ਉਹਨਾਂ ਦਾ ਜਿਹੜਾ ਵਿਰਸਾ ਜਾਂ ਪਿਛੋਕੜ ਹੈ, ਉਹ ਪਿਛੋਕੜ ਵੀ ਆਪਣੇ ਆਪ ਨੂੰ ਉਹਨਾਂ ਨੇ ਹੋਰ ਮਜ਼ਬੂਤੀ ਨਾਲ ਦੇਖਿਆ ਕਿ ਅਸੀਂ ਇਹੋ ਜਿਹੀ ਚੁਣੌਤੀ ਦਾ ਵੀ ਸਾਹਮਣਾ ਕਰ ਸਕਦੇ ਹਾਂ। ਪੰਜਾਬ ਦੇ ਅੰਦਰ ਕੱਲ੍ਹ ਨੂੰ ਪ੍ਰਸਥਿਤੀਆਂ ਕੀ ਬਦਲਦੀਆਂ, ਕਿਸ ਕਦਰ ਨਤੀਜੇ ਆਉਂਦੇ ਆ, ਅਕਾਲੀ ਦਲ ਦੀ ਲੀਡਰਸ਼ਿਪ ਨੂੰ ਕਿਸ ਤਰ੍ਹਾਂ ਦੀਆਂ ਚੁਣੌਤੀਆਂ ਦਾ ਸਾਹਮਣਾ ਕਰਨਾ ਪੈਂਦਾ, ਪਰ ਵਿਰਸਾ ਸਿੰਘ ਵਲਟੋਹਾ ਨੇ ਗੱਲ ਸਾਬਤ ਕਰ ਦਿੱਤੀ ਹੈ ਕਿ ਉਹ ਅਕਾਲੀ ਦਲ ਦੇ ਨਾਲ ਡਟ ਕੇ ਖੜਾ ਹੈ। ਇਹ ਸਹੀ ਹੈ ਕਿ ਕਈ ਹੋਰ ਵੱਡੇ ਨਾਂ ਵੀ ਅਕਾਲੀ ਦਲ ਨੇ ਜਿਹੜਾ ਮੈਦਾਨ 'ਚ ਝੋਕੇ ਹੈ, ਜਿਨ੍ਹਾਂ 'ਚ ਆਪਾਂ ਗੱਲ ਕਰ ਸਕਦੇ ਹਾਂ, ਵੱਖ-ਵੱਖ ਚਿਹਰੇ ਆ, ਵੱਖ-ਵੱਖ ਨਾਂ ਹੈ। ਬੀਬਾ ਹਰਸਿਮਰਤ ਦੀ ਗੱਲ ਕਰੀਏ, ਪ੍ਰੋਫੈਸਰ ਚੰਦੂਮਾਜਰਾ ਦੀ ਗੱਲ ਕਰ ਲਈਏ, ਵੱਡੇ ਚਿਹਰੇ ਹੈ, ਆਪਣੇ ਆਪਣੇ ਸੀਟਾਂ ਤੇ ਚੁਣੌਤੀਆਂ ਦੇ ਰਹੇ, ਕਿਉਂਕਿ ਅਕਾਲੀ ਦਲ ਪੰਜਾਬ 'ਚ, ਜਿੱਦਾਂ ਮੈਂ ਅਕਸਰ ਇਹ ਗੱਲ ਆਖਦਾ ਕਿ ਪਾਰਲੀਮੈਂਟ ਦੀ ਇਲੈਕਸ਼ਨ ਲਈ ਨਹੀਂ ਲੜ ਰਿਹਾ, ਉਹ ਆਪਣੀ ਇੱਕ ਹੋਂਦ ਬਚਾਉਣ ਦੀ ਲੜਾਈ ਵੀ ਲੜ ਰਿਹਾ। ਜੇ ਆਪਾਂ ਸਿਕੰਦਰ ਸਿੰਘ ਮਲੂਕਾ ਦੀ ਗੱਲ ਕੀਤੀ ਹੈ ਤਾਂ ਦੂਜੇ ਪਾਸੇ ਵਲਟੋਹਾ, ਚੰਦੂਮਾਜਰਾ, ਬੀਬਾ ਹਰਸਿਮਰਤ ਤੇ ਦੂਜੇ ਅਕਾਲੀ ਚਿਹਰੇ ਵੀ ਹੈ ਜਿਹੜੇ ਪੰਜਾਬ ਦੀ ਵਿਰਾਸਤ ਦੇ ਚੱਲਦਿਆਂ ਅਕਾਲੀ ਦਲ ਦਾ ਨਾਮ ਬਚਾਉਣ ਲਈ, ਅਕਾਲੀ ਦਲ ਦਾ ਇੱਕ ਇਤਿਹਾਸ ਜਾਂ ਪਿਛੋਕੜ ਉਸ ਨੂੰ ਸਾਂਭ ਕੇ ਰੱਖਣ ਦੀ ਜਿਹੜੀ ਲੜਾਈ ਲੜੀ ਜਾ ਰਹੀ ਹੈ, ਔਰ ਖਾਸ ਤੌਰ ਤੇ ਅਕਾਲੀ ਦਲ ਨੂੰ ਇੱਕ ਸੁਨੇਹਾ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਦੇਖੋ, ਜੇ ਖੇਤਰੀ ਪਾਰਟੀਆਂ ਤਾਂ ਇਕੱਲਾ ਅਕਾਲੀ ਦਲ ਹੀ ਆਪਣੇ ਆਪ 'ਚ ਖੇਤਰੀ ਪਾਰਟੀ ਹੈ। ਸੋ ਖੇਤਰੀ ਪਾਰਟੀ ਦੇ ਤੌਰ ਤੇ ਵੀ ਅਕਾਲੀ ਦਲ ਜਿਹੜੀ ਭੂਮਿਕਾ ਨਿਭਾ ਰਿਹਾ, ਉੱਥੇ ਵਲਟੋਹਾ, ਚੰਦੂਮਾਜਰਾ, ਬੀਬਾ ਹਰਸਿਮਰਤ ਔਰ ਦੂਜੇ ਜਿਹੜੇ ਉਮੀਦਵਾਰ ਹੈ ਉਹ ਵੀ ਆਪਣੇ ਆਪ 'ਚ ਅਕਾਲੀ ਦਲ ਦਾ ਇੱਕ ਮੈਸੇਜ। ਸੋ ਅਕਾਲੀ ਦਲ, ਜਿੱਦਾਂ ਮੈਂ ਕਿਹਾ ਕਿ ਭਾਜਪਾ ਵਾਲਿਆਂ ਨੇ ਤਾਂ ਕੇਂਦਰ ਸੱਤਾ ਹਾਸਲ ਕਰਨ ਬਾਰੇ ਉਹਨਾਂ ਨੂੰ ਆਪਣੇ ਆਪ 'ਚ ਕੋਈ ਭੁਲੇਖਾ ਨਹੀਂ, ਦੇਸ਼ ਦੇ ਬਹੁਤੇ ਲੋਕਾਂ ਨੂੰ ਕੋਈ ਭੁਲੇਖਾ ਨਹੀਂ, ਅਕਾਲੀ ਦਲ ਨੂੰ ਵੀ ਆਪਣੇ ਆਪ 'ਚ ਕੋਈ ਭੁਲੇਖਾ ਨਹੀਂ ਕਿ ਪਾਰਲੀਮੈਂਟ ਦੇ ਅੰਦਰ ਉਹਨਾਂ ਨੂੰ ਕੋਈ ਬਹੁਤ ਵੱਡਾ ਹੁੰਗਾਰਾ ਨਹੀਂ ਮਿਲਣ ਲੱਗਿਆ। ਹਾਂ, ਜਿਹੜੀ ਗੱਲ ਅਹਿਮ ਆ ਉਹ ਇਹ ਹੈ ਕਿ ਪੰਜਾਬ ਦੇ ਅੰਦਰ ਆਪਣਾ ਇੱਕ ਅਹਿਸਾਸ ਖੇਤਰੀ ਪਾਰਟੀ ਦੇ ਤੌਰ ਤੇ ਪੰਜਾਬ ਦੇ ਮੁੱਦਿਆਂ ਨੂੰ ਉਭਾਰਨ ਦੀ ਆਪਾਂ ਜਿਹੜੀ ਗੱਲ ਕਰਦੇ ਹਾਂ, ਉਹਨਾਂ ਮੁੱਦਿਆਂ ਨੂੰ ਲਿੱਤੇ ਜਿੱਥੇ ਅਕਾਲੀ ਦਲ ਦੀ ਲੀਡਰਸ਼ਿਪ ਇਹਨਾਂ ਮੁੱਦਿਆਂ ਤੇ ਲੜਾਈ ਲੜ ਰਹੀ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਪਿਛਲੇ ਦਿਨ 'ਚ ਆਪਾਂ ਨੂੰ ਮੌਕਾ ਮਿਲਿਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਜਿਹੜੇ ਹੈਗੇ ਐਡਵੋਕੇਟ ਹਰਜਿੰਦਰ ਸਿੰਘ ਧਾਮੀ, ਉਹਨਾਂ ਨਾਲ ਗੱਲਬਾਤ ਕਰਨ ਦਾ।
ਉਹਨਾਂ ਨੇ ਗੱਲ ਬੜੀ ਸਾਫ਼ ਤੌਰ ਤੇ ਕਹੀ ਕਿ ਜਿਹੜਾ ਅਕਾਲੀ ਦਲ ਹੈ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਦੋਵਾਂ ਨੂੰ ਵੱਖਰੇ ਵੱਖਰੇ ਤੌਰ ਤੇ ਨਹੀਂ ਦੇਖਿਆ ਜਾ ਸਕਦਾ। ਮੈਂ ਜਰਨਲਿਸਟ ਦੇ ਤੌਰ ਤੇ ਲੰਬਾ ਸਮਾਂ ਇਹ ਦੇਖਦਾ ਰਿਹਾ ਕਿ ਜਥੇਦਾਰ ਗੁਰਚਰਨ ਸਿੰਘ ਟੌਹੜਾ ਅਕਾਲੀ ਦਲ ਦੀ ਹਮਾਇਤ 'ਚ, ਹਾਲਾਂਕਿ ਮਤਭੇਦ ਵੀ ਰਹੇ ਹੈ, ਅਕਾਲੀ ਦਲ ਦੀ ਹਮਾਇਤ 'ਚ ਅਕਾਲੀ ਦਲ ਦੀ ਲੜਾਈ ਲੜਦੇ ਰਹੇ ਹੈ ਤੇ ਇਸੇ ਤਰੀਕੇ ਨਾਲ ਐਡਵੋਕੇਟ ਧਾਮੀ ਜਿਹੜੇ ਹੈਗਾ ਅਕਾਲੀ ਦਲ ਦੀ ਲੜਾਈ ਲਈ ਵੀ ਪੰਜਾਬ ਦੇ ਪਿੰਡਾਂ 'ਚ ਮੈਦਾਨ 'ਚ ਉਤਰੇ ਹੋਏ ਹੈ। ਸੋ ਇੱਕ ਸੁਨੇਹਾ ਅਕਾਲੀ ਦਲ ਦੇਣ ਦੀ ਕੋਸ਼ਿਸ਼ ਕਰ ਰਿਹਾ ਹੈ ਕਿ ਪਾਰਲੀਮੈਂਟ ਚੋਣਾਂ ਦੇ ਚੱਲਦਿਆਂ ਅਕਾਲੀ ਦਲ ਆਪਣੀ ਇੱਕ ਹੋਂਦ ਦੀ ਲੜਾਈ ਵੀ ਲੜ ਰਿਹਾ ਹੈ। ਪੰਜਾਬੀਆਂ ਨੇ ਫੈਸਲਾ ਕਰਨਾ ਕਿ ਕਿੰਨੀ ਕੁ ਪ੍ਰਵਾਨਗੀ ਮਿਲਦੀ ਹੈ, ਕਿੰਨੀ ਕੁ ਨਹੀਂ ਮਿਲਦੀ। ਕਾਂਗਰਸ ਪਾਰਟੀ ਦੀ ਆਪਾਂ ਗੱਲ ਕਰੀਏ, ਕਾਂਗਰਸ ਪਾਰਟੀ ਪਾਰਲੀਮੈਂਟ ਚੋਣਾਂ ਦੇ ਚੱਲਦਿਆਂ ਨੂੰ ਕਈ ਵੱਡੇ ਝਟਕੇ ਲੱਗੇ। ਵੱਡੇ ਝਟਕੇ ਮੇਰਾ ਕਹਿਣ ਤੋਂ ਭਾਵ ਹੈ ਕਿ ਪਾਰਟੀ ਛੱਡ ਕੇ ਭਾਜਪਾ ਚਲੇ ਗਏ ਔਰ ਕਈ ਆਪ ਚਲੇ ਗਏ। ਖਾਸ ਤੌਰ ਤੇ ਜੇ ਆਪਾਂ ਲੁਧਿਆਣਾ ਹਲਕੇ ਦੀ ਗੱਲ ਕਰੀਏ, ਇਹਨਾਂ ਦਿਨਾਂ 'ਚ ਸਭ ਤੋਂ ਵੱਡਾ ਕਾਂਗਰਸ ਚਰਚਾ ਦਾ ਜਿਹੜਾ ਮੁੱਦਾ ਬਣਿਆ ਹੋਇਆ ਉਹ ਆ ਲੁਧਿਆਣਾ ਦਾ ਪਾਰਲੀਮੈਂਟ ਹਲਕਾ। ਖੈਰ ਬਣੇ ਵੀ ਕਿਉਂ ਨਾ, ਉਸ ਹਲਕੇ ਦੇ ਵਿੱਚ ਜਦੋਂ ਆਪਾਂ ਗੱਲ ਕਰਦੇ ਹਾਂ, ਜਿਹੜੇ ਪਾਰਲੀਮੈਂਟ ਮੈਂਬਰ ਰਹੇ ਬਿੱਟੂ, ਉਹਨਾਂ ਨੇ ਭਾਜਪਾ ਜੁਆਇਨ ਕਰ ਲਈ ਹੈ। ਬਿੱਟੂ ਉਹ ਨੇਤਾ ਹੈ ਜਿਹਨਾਂ ਦੀ ਆਪਾਂ ਗੱਲ ਕਰਦੇ ਹਾਂ, ਜਿਹੜੇ ਸਾਹਿਬ ਬੇਅੰਤ ਸਿੰਘ ਮਰਹੂਮ ਮੁੱਖ ਮੰਤਰੀ ਦਾ ਹਾਨੀ। ਲੰਬਾ ਸਮਾਂ ਇਹ ਕਿਹਾ ਜਾਂਦਾ ਜੇ ਕਾਂਗਰਸ ਪੰਜਾਬ ਦੇ ਵਿੱਚ ਕਿਸੇ ਵੀ ਵਜ੍ਹਾ ਕਰਕੇ ਬਚ ਪਾਈ, ਸੱਤਾ 'ਚ ਆ ਸਕੀ, ਤਾਂ ਉਹਦੀ ਵੱਡੀ ਭੂਮਿਕਾ, ਵੱਡੀ ਦੇਣ ਸਾਹਿਬ ਬੇਅੰਤ ਸਿੰਘ ਦੀ ਰਹੀ ਹੈ। ਹੁਣ ਸਾਹਿਬ ਬੇਅੰਤ ਸਿੰਘ ਦਾ ਪਰਿਵਾਰ ਹੀ, ਉਹਨਾਂ ਦਾ ਹੀ ਪੋਤਰਾ ਜੇ ਭਾਜਪਾ ਚਲਿਆ ਜਾਵੇ ਤਾਂ ਵੱਡੀ ਚੁਣੌਤੀ ਤਾਂ ਕਾਂਗਰਸ ਲਈ ਹੈ ਹੀ ਹੈ। ਪਰ ਕਾਂਗਰਸ ਕਿਧਰੇ ਲੱਗਦਾ ਹੀ ਹੈ ਕਿ ਇਸ ਦਾ ਜਵਾਬ ਦੇਣ ਨੂੰ ਵੀ ਫਿਰਦੇ ਹੈ। ਰਾਜਾ ਵੜਿੰਗ ਪੰਜਾਬ ਕਾਂਗਰਸ ਦੇ ਪ੍ਰਧਾਨ ਹੈ। ਜਿਹੜੀ ਹੁਣ ਨਵੀਂ ਚਰਚਾ ਉੱਭਰ ਕੇ ਸਾਹਮਣੇ ਆ ਰਹੀ ਹੈ, ਇਹ ਕਿਹਾ ਜਾ ਸਕਦਾ ਹੈ ਕਿ ਬਿੱਟੂ ਨੂੰ ਸਬਕ ਸਿਖਾਉਣ ਲਈ ਭਾਜਪਾ ਵੱਲੋਂ ਜਿਹੜੇ ਲੜ ਰਹੇ ਹੈ, ਰਾਜਾ ਵੜਿੰਗ ਨੂੰ ਲੁਧਿਆਣਾ ਤੋਂ ਮੈਦਾਨ 'ਚ ਉਤਾਰਿਆ ਜਾ ਸਕਦਾ ਹੈ। ਉਤਰਦੇ ਆ ਨਹੀਂ ਉਤਰਦੇ, ਆਉਣ ਵਾਲੇ ਦਿਨਾਂ 'ਚ ਇਸ ਗੱਲ ਦਾ ਪਤਾ ਲੱਗੇਗਾ। ਇਹ ਗੱਲ ਜ਼ਰੂਰ ਸਪਸ਼ਟ ਹੋ ਗਈ ਹੈ, ਪਹਿਲਾਂ ਇਹ ਚਰਚਾ ਰਹੀ ਹੈ ਕਿ ਬਠਿੰਡਾ ਪਾਰਲੀਮੈਂਟ ਹਲਕੇ ਤੋਂ ਰਾਜਾ ਵੜਿੰਗ, ਉਹਨਾਂ ਦੀ ਪਤਨੀ ਜਿਹੜੀ ਹੈਗੀ ਹੈ, ਉਮੀਦਵਾਰ ਹੋਣਗੇ। ਦੇਖੋ, ਉੱਥੋਂ ਤੱਕ ਗੱਲ ਸਾਫ਼ ਹੋ ਗਈ ਹੈ ਕਿ ਉਹ ਮੈਦਾਨ 'ਚ ਨਹੀਂ ਹੈ। ਹੁਣ ਲੁਧਿਆਣਾ ਦੀ ਜਿਹੜੀ ਗੱਲ ਹੈ ਕਿ ਰਾਜਾ ਵੜਿੰਗ ਨੇ ਪਿਛਲੇ ਦਿਨਾਂ 'ਚ ਮੈਂ ਦੇਖ ਰਿਹਾ ਸੀ, ਉਹ ਕਹਿ ਰਹੇ ਸੀ ਕਿ ਮੈਂ ਪਾਰਟੀ ਦੀ ਖਾਤਰ, ਕਾਂਗਰਸ ਦੀ ਖਾਤਰ ਆਪਾਂ ਕੋਈ ਵੀ ਕੁਰਬਾਨੀ ਦੇਣ ਦੇ ਲਈ, ਲੜਾਈ ਲੜਨ ਦੇ ਲਈ ਤਿਆਰ ਹਾਂ। ਇਹ ਗੱਲ ਮੈਨੂੰ ਰਾਜਾ ਵੜਿੰਗ ਦੀ, ਦੇਖੋ ਹਰ ਇੱਕ ਦਾ ਆਪਣਾ ਇੱਕ ਦਾਅਵਾ ਜਾਂ ਇੱਕ ਆਸ਼ਾ ਜਾਂ ਆਕਾਂਸ਼ਾ ਜਿਹੜੀ ਹੈਗੀ ਹੈ ਹੋ ਸਕਦੀ ਹੈ। ਰਾਜਾ ਵੜਿੰਗ ਨੇ ਇੱਕ ਇੰਟਰਵਿਊ 'ਚ ਕਹੀ ਇਹ ਗੱਲ ਕਿ ਮੇਰੀ ਵੀ ਇੱਛਾ ਹੈ ਕਿ ਕਿਸੇ ਵੇਲੇ ਮੈਂ ਸੂਬੇ ਦਾ ਮੁੱਖ ਮੰਤਰੀ ਬਣਾਂ। ਸੋ ਮੁੱਖ ਮੰਤਰੀ ਬਣਨਾ ਤਾਂ ਇਸ ਵੇਲੇ ਚਲੋ ਦੂਰ ਦੀ ਗੱਲ ਹੈ, ਪਰ ਇੱਕ ਗੱਲ ਜ਼ਰੂਰ ਹੈ, ਜਿਹੜੇ ਪੋਲੀਟੀਕਲ ਲੋਕ ਹੈ ਉਹਨਾਂ ਨੂੰ ਆਪਣੀਆਂ ਪਾਰਟੀਆਂ ਦੇ ਅੰਦਰ ਤੋਂ ਚੱਲਣਾ ਪੈਂਦਾ, ਤੁਰਨਾ ਪੈਂਦਾ, ਕੁਰਬਾਨੀਆਂ ਜਾਂ ਵੱਡੀਆਂ ਚੁਣੌਤੀਆਂ ਦਾ ਸਾਹਮਣਾ ਕਰਨਾ ਪੈਂਦਾ ਹੈ। ਰਾਜਾ ਵੜਿੰਗ ਆਪਾਂ ਸਾਰੇ ਜਾਣਦੇ ਹਾਂ, ਜਦੋਂ ਉਹਨਾਂ ਨੇ ਕਾਂਗਰਸ ਦੀ ਪ੍ਰਧਾਨਗੀ ਦੀ ਜ਼ਿੰਮੇਵਾਰੀ ਸੰਭਾਲੀ ਸੀ, ਵੱਡੀਆਂ ਗੱਲਾਂ, ਵੱਡੇ ਸਵਾਲ ਉੱਠ ਰਹੇ ਸੀ ਕਿ ਰਾਜਾ ਵੜਿੰਗ ਕਿੰਨੇ ਮਹੀਨੇ ਰਹਿੰਦੇ ਹੈ, ਕਿੰਨੇ ਦਿਨ ਰਹਿੰਦੇ ਹੈ ਕਾਂਗਰਸ ਦਾ ਪ੍ਰਧਾਨ ਬਣ ਕੇ। ਦੇਖੋ, ਇੱਕ ਸਫ਼ਰ ਰਾਜਾ ਵੜਿੰਗ ਨੇ ਤੈਅ ਕਰ ਲਿਆ। ਉਹਨਾਂ ਨੇ ਇਹ ਗੱਲ ਤਾਂ ਸਾਬਤ ਕਰ ਦਿੱਤੀ ਹੈ ਕਿ ਉਹ ਕਾਂਗਰਸ ਦੇ ਪ੍ਰਧਾਨ ਤਾਂ ਹਨ ਹੀ ਹਨ, ਪਰ ਡਟ ਕੇ ਲੜਾਈ ਵੀ ਲੜ ਰਹੇ ਹੈ। ਜਦੋਂ ਆਪ ਦੀ ਸਰਕਾਰ ਬਣੀ ਤਾਂ ਕਈ ਸਵਾਲ ਇਹ ਵੀ ਉੱਠਦੇ ਰਹੇ ਕਿ ਦੇਖੋ ਜੀ, ਰਾਜਾ ਵੜਿੰਗ ਤੇ ਭ੍ਰਿਸ਼ਟਾਚਾਰ ਦੇ ਕੇਸ ਬਣ ਰਹੇ ਹੈ, ਉਹਨਾਂ ਨੂੰ ਜੇਲ੍ਹ 'ਚ ਜਾਣਾ ਪੈ ਸਕਦਾ ਹੈ। ਔਰ ਕਈ ਜਿਹੜੇ ਵਿਰੋਧੀ ਸੀ, ਉਹਨਾਂ ਨੇ ਇਹ ਵੀ ਇਹੋ ਜਿਹੇ ਵੀ ਆਪਣੇ ਕਮੈਂਟਸ ਕੀਤੇ ਕਿ ਰਾਜਾ ਵੜਿੰਗ ਜੀ ਦਿਨੇ ਕਿਸੇ ਹੋਰ ਪਾਸੇ ਹੁੰਦੇ ਆ, ਰਾਤ ਨੂੰ ਕਿਸੇ ਹੋਰ ਪਾਸੇ, ਜਾਣੀ ਉਹਨਾਂ ਦਾ ਭਾਵ ਸੀ ਕਿ ਰਾਤ ਬਰਾਤੇ ਉਹ ਆਪ ਵਾਲਿਆਂ ਨਾਲ ਵੀ ਮੁਲਾਕਾਤਾਂ ਕਰਦੇ ਆ। ਖੈਰ, ਸਾਰੇ ਸੰਕਟ ਚੋਂ ਨਿਕਲ ਕੇ, ਸਾਰੇ ਦੋਸ਼ਾਂ ਚੋਂ ਨਿਕਲ ਕੇ ਰਾਜਾ ਵੜਿੰਗ ਇੱਕ ਅੱਜ ਇਸ ਗੱਲ 'ਚ ਸਪਸ਼ਟ ਤੌਰ ਤੇ ਨੇਤਾ ਦੇ ਤੌਰ ਤੇ ਉੱਭਰ ਕੇ ਸਾਹਮਣੇ ਆਏ ਹੈ ਕਿ ਲੁਧਿਆਣਾ ਦੇ ਵਿੱਚ ਦੇਖੋ, ਕਾਂਗਰਸ ਪਾਰਟੀ ਨੂੰ ਜੇ ਵੱਡੀ ਚੁਣੌਤੀ ਦੇ ਤੌਰ ਤੇ ਦੇਖਿਆ ਜਾਵੇ, ਸਾਹਮਣਾ ਕਰਨਾ ਪੈ ਰਿਹਾ, ਤਾਂ ਕਿਹਾ ਇਹ ਜਾ ਰਿਹਾ ਕਿ ਰਾਜਾ ਵੜਿੰਗ ਹੀ ਉਹ ਚੁਣੌਤੀ ਦਾ ਸਾਹਮਣਾ ਕਰ ਸਕਦੇ ਹੈ। ਸੋ ਰਾਜਾ ਵੜਿੰਗ ਇੱਕ ਲੀਡਰਸ਼ਿਪ ਦੇ ਤੌਰ ਤੇ, ਬੇਸ਼ੱਕ ਪ੍ਰਤਾਪ ਬਾਜਵਾ ਜਿਹੜਾ ਹੈਗਾ ਪੰਜਾਬ ਵਿਧਾਨ ਸਭਾ 'ਚ ਵਿਰੋਧੀ ਧਿਰ ਦੇ ਆਗੂ ਹੈ, ਪਰ ਜੇ ਆਪਾਂ ਦੇਖੀਏ ਉਹਨਾਂ ਦਾ ਵੀ ਬੜਾ ਲੰਬਾ ਤਜਰਬਾ ਹੈ। ਇਹਦੇ ਨਾਲ ਇੱਕ ਉਮਰ ਦਾ ਤਕਾਜ਼ਾ ਵੀ ਹੈ ਕਿ ਪ੍ਰਤਾਪ ਬਾਜਵਾ ਜਿਹੜੀ ਹੈਗੀ ਹੈ ਲੰਬੀ ਚੌੜੀ ਭੱਜ ਨੱਠ, ਲੀਡਰਸ਼ਿਪ ਨੂੰ ਅਗਵਾਈ ਦੇ ਸਕਦੇ ਹੈ। ਰਾਜਾ ਵੜਿੰਗ ਨੇ ਸਾਬਤ ਕਰ ਦਿੱਤਾ ਕਿ ਮੈਂ ਔਖੀਆਂ ਤੋਂ ਔਖੀਆਂ ਪਰਿਸਥਿਤੀਆਂ 'ਚ ਵੀ ਟਾਕਰਾ ਕਰਨ ਦੇ ਲਈ ਤਿਆਰ ਹਾਂ। ਸੋ ਬਹੁਤ ਦਿਲਚਸਪ ਸਥਿਤੀ ਇਸ ਵੇਲੇ ਲੁਧਿਆਣਾ ਪਾਰਲੀਮੈਂਟ ਹਲਕੇ ਦੀ ਬਣਦੀ ਹੋਈ ਨਜ਼ਰ ਇਸ ਕਰਕੇ ਆ ਰਹੀ ਹੈ ਕਿ ਰਾਜਾ ਵੜਿੰਗ ਉਸ ਆਗੂ ਦੇ ਖਿਲਾਫ ਆ ਰਿਹਾ ਜਿਹੜਾ ਆਗੂ ਕਿਸੇ ਵੇਲੇ ਟਕਸਾਲੀ ਕਾਂਗਰਸੀ ਪਰਿਵਾਰ ਨਾਲ ਜਾਣਿਆ ਜਾਂਦਾ ਸੀ। ਹੁਣ ਕਿਹਾ ਇਹ ਜਾਏਗਾ ਕਿ ਜੇ ਰਾਜਾ ਵੜਿੰਗ ਮੈਦਾਨ 'ਚ ਆਉਂਦੇ ਆ, ਕੀ ਬਿੱਟੂ ਜਿਹੜੇ ਹੈਗੇ ਆ ਭਾਜਪਾ ਦੇ ਉਮੀਦਵਾਰ ਦੇ ਤੌਰ ਤੇ ਪੈਰਾਂ ਤੇ ਖੜੇ ਹੋ ਸਕਣਗੇ? ਇਹ ਵੱਡੀ ਚੁਣੌਤੀ ਜਿਹੜੀ ਹੈਗੀ ਹੈ ਇਸ ਵੇਲੇ ਭਾਜਪਾ ਲਈ ਵੀ ਹੈ ਤੇ ਦੂਜੇ ਪਾਸੇ ਰਾਜਾ ਵੜਿੰਗ ਦੀ ਆਪਣੀ ਲੀਡਰਸ਼ਿਪ ਲਈ ਵੀ ਚੁਣੌਤੀ ਹੈ। ਜੇ ਆਪਾਂ ਪੰਜਾਬ ਦੀਆਂ ਸਮੁੱਚੀਆਂ ਧਿਰਾਂ ਦੀ ਗੱਲ ਕਰੀਏ, ਸਮੁੱਚੀਆਂ ਰਾਜਸੀ ਪਾਰਟੀਆਂ ਦੀ ਗੱਲ ਕਰੀਏ, ਇਹ ਤਾਂ ਸਥਿਤੀ ਹੈ ਇੱਕ ਆਪਾਂ ਲੁਧਿਆਣਾ ਹਲਕੇ ਦੀ ਗੱਲ ਕਰਦੇ ਹਾਂ, ਪਰ ਜੇ ਆਪਾਂ ਸਮੁੱਚੇ ਤੌਰ ਤੇ ਦੇਖੀਏ ਤਾਂ ਚੁਣੌਤੀ ਜਿਹੜੀ ਹੈਗੀ ਹੈ ਇਕੱਲੀ ਰਾਜਾ ਵੜਿੰਗ ਲਈ ਨਹੀਂ। ਰਾਜਾ ਵੜਿੰਗ ਵਿਰੋਧੀ ਧਿਰ ਦੇ ਆਗੂਆਂ ਚ ਆਉਂਦੇ ਆ। ਦੂਜੇ ਪਾਸੇ ਵੱਡੀ ਚੁਣੌਤੀ ਜਿਹੜੀ ਹੈਗੀ ਹੈ ਆਮ ਆਦਮੀ ਪਾਰਟੀ, ਜਿਹੜੀ 13 ਸੀਟਾਂ ਦੀ ਦਾਅਵੇਦਾਰੀ ਕਰ ਰਹੀ ਹੈ। 13 ਸੀਟਾਂ ਦੀ ਦਾਅਵੇਦਾਰੀ, ਜਿਸ ਕਦਰ ਪੰਜਾਬ 'ਚ ਰਾਜਸੀ ਚਿਹਰੇ ਉਤਾਰੇ ਜਾ ਰਹੇ ਵੱਖ-ਵੱਖ, ਜਿੱਦਾਂ ਆਪਾਂ ਖਡੂਰ ਸਾਹਿਬ ਦੀ ਗੱਲ ਕੀਤੀ ਹੈ, ਆਪਾਂ ਪਟਿਆਲਾ ਦੀ ਗੱਲ ਕਰ ਸਕਦੇ ਹਾਂ, ਆਪਾਂ ਬਠਿੰਡਾ ਦੀ ਗੱਲ ਕਰ ਸਕਦੇ ਹਾਂ, ਲੁਧਿਆਣਾ ਦੀ ਗੱਲ ਕਰ ਸਕਦੇ ਹਾਂ। ਸੋ ਰਾਜਸੀ ਧਿਰਾਂ ਦੇ ਵਿੱਚ ਜਿੱਥੇ ਵੱਡੀ ਚੁਣੌਤੀ ਪਾਰਟੀਆਂ ਵੱਲੋਂ, ਆਪ ਵੱਲੋਂ 13 ਸੀਟਾਂ ਦੀ ਦਾਅਵੇਦਾਰੀਆਂ ਦੀ ਚੁਣੌਤੀ ਕਬੂਲੀ ਗਈ ਹੈ, ਦੂਜੇ ਪਾਸੇ ਪਾਰਲੀਮੈਂਟ ਚੋਣਾਂ ਦੇ ਨਤੀਜੇ ਇਹ ਵੀ ਸਾਬਤ ਕਰਨਗੇ ਕਿ ਇਹ ਜਿਹੜੀਆਂ ਚੁਣੌਤੀਆਂ ਤੇ ਕਿੰਨੀਆਂ ਕੁ ਪਾਰਟੀਆਂ ਖਰੀਆਂ ਉਤਰਦੀਆਂ, ਕਿਉਂਕਿ ਇਹ ਜਿਹੜਾ ਇਸ ਵੇਲੇ ਸਥਿਤੀ ਬਣੀ ਹੈ, ਜੇ ਰਾਜਸੀ ਵਿਸ਼ਲੇਸ਼ਕਾਂ ਦੀ ਗੱਲ ਕਰ ਲਈਏ, ਰਾਜਸੀ ਪੰਡਤਾਂ ਦੀ ਗੱਲ ਕਰ ਲਈਏ, ਮੀਡੀਆ ਦੀ ਗੱਲ ਕਰ ਲਈਏ, ਇੱਕ ਵੱਡਾ ਸਵਾਲ ਇਹੀ ਉੱਭਰ ਕੇ ਸਾਹਮਣੇ ਆ ਰਿਹਾ ਹੈ ਕਿ ਵੱਡਾ ਪੰਜਾਬ 'ਚ ਰਾਜਸੀ ਘਮਸਾਨ ਮਚਿਆ ਹੋਇਆ ਹੈ। ਰਾਜਸੀ ਘਮਸਾਨ 'ਚੋਂ ਕੌਣ ਨਿਕਲ ਕੇ ਬਾਹਰ ਆਏਗਾ, ਇਸ ਦਾ ਆਪਾਂ ਨੂੰ ਇੰਤਜ਼ਾਰ ਰਹੇਗਾ। ਇਹਦੇ ਨਾਲ ਹੀ ਮੈਂ ਵੀ ਆਪਣੇ ਦਰਸ਼ਕਾਂ ਕੋਲੋਂ ਲਵਾਂਗਾ ਇਜਾਜ਼ਤ। ਸਤਿ ਸ੍ਰੀ ਅਕਾਲ।